ਪੰਜਾਬ ਦੀ ਖਬਰ ਲੈਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ। ਸੋ ਉਮੀਦਾਂ ਜਾਗੀਆਂ ਸੀ, ਕੁਛ ਨਾ ਕੁਛ ਪੰਜਾਬ ਦੇ ਇਸ ਦੁੱਖ ਦੀ ਘੜੀ 'ਚ ਬਹੁਤ ਸਾਰਾ ਰਿਲੀਫ ਫੰਡ ਦੇ ਕੇ ਜਾਣਗੇ। ਸਾਡੇ ਵੱਲੋਂ ਮੰਗ ਵੀ ਕੀਤੀ ਗਈ ਕਿ 60,000 ਕਰੋੜ ਰੁਪਈਆ ਪੰਜਾਬ ਦਾ ਆਪਣਾ, ਤਕਰੀਬਨ 60,000 ਕਰੋੜ ਰੁਪਈਆ ਜਿਹੜਾ ਬਕਾਇਆ ਰਾਸ਼ੀ ਆ, ਉਹ ਦੇ ਕੇ ਜਾਣ। ਨਾਲ ਦੀ ਨਾਲ 20,000 ਇਹ ਰਿਲੀਫ ਫੰਡ ਹੜ੍ਹ ਪੀੜਤਾਂ ਪਰਿਵਾਰਾਂ ਨੂੰ ਜ਼ਰੂਰ ਅਨਾਉਂਸ ਕਰਕੇ ਜਾਇਓ। ਹਿਮਾਚਲ ਨਾਲੋਂ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੈਂ ਹਿਮਾਚਲ ਨੂੰ 1500 ਕਰੋੜ ਦੇ ਕੇ ਜਾ ਰਿਹਾ, 1600 ਕਰੋੜ ਰੁਪਈਆ ਮੈਂ ਪੰਜਾਬ ਨੂੰ ਦੇ ਕੇ ਜਾ ਰਿਹਾ। तो रिक्वेस्ट है कि आप 1600 करोड़ रुपया कम दे के जा रहे हो, उसको ज़्यादा करो। क्या कहते, आपको हिंदी आती है? मैं, क्या हुआ सर? कहते, मैंने अभी तो अनाउंस किया 1600 करोड़, पंजाब के लिए तो किया है। ਅਸੀਂ ਮੰਗ ਕਰ ਰਹੇ ਹਾਂ ਤੇ ਉਹਨੂੰ ਵੀ ਇੱਕ ਮਜ਼ਾਕ ਦੇ ਤੌਰ ਤੇ, ਇੱਕ ਗੁੱਸੇ ਦੇ ਵਿੱਚ ਬੋਲਣਾ ਕਿ ਆਪ ਹਿੰਦੀ सीखिए, आपको हिंदी नहीं आती, तो 1600 ਕਰੋੜ ਰੁਪਈਆ ਦੇ ਕੇ ਇੱਕ ਊਠ ਦੇ ਮੂੰਹ ਤੇ ਜੀਰਾ ਦੇਣ ਦੇ ਬਰਾਬਰ।